ਸਤਿ ਸ਼੍ਰੀ ਅਕਾਲ। ਤੁਹਾਡੇ ਸਾਰਿਆਂ ਦੀ ਕਚਹਿਰੀ ਦੇ ਵਿੱਚ ਪੰਜਾਬ ਨਾਮਾ ਦੇ ਮੰਚ ਦੇ ਉੱਤੇ ਮੈਂ ਗੁਰਮਿੰਦਰ ਸਿੰਘ ਸਮਦ ਮੁਖਾਤਬ ਹਾਂ। ਇਸ ਵੇਲੇ ਪੰਜਾਬ ਦੀ ਹਵਾ ਦਾ ਰੁਖ ਕੀ ਹੈ, ਸਿੱਖ ਪੰਥ ਕਿਹੜੇ ਰਾਹਾਂ ਤੇ ਆ ਜਾਂ ਕਿਹੜੇ ਖਤਾਨਾਂ ਵਿੱਚ ਉਹਨੂੰ ਧੱਕਿਆ ਜਾ ਰਿਹਾ, ਡੂੰਘੀਆਂ ਖੱਡਾਂ ਦੇ ਵਿੱਚ ਉਹਨੂੰ ਧੱਕਿਆ ਜਾ ਰਿਹਾ, ਇਹਦੇ ਉੱਤੇ ਰੋਸ਼ਨੀ ਪਾਉਣਾ ਸਾਡਾ ਧਰਮ ਹੈ ਤੇ ਇਹਦੀ ਸੱਚਾਈ ਜਾਣਨਾ ਤੁਹਾਡਾ ਹੱਕ ਹੈ। ਅੰਧੀ ਰਈਅਤ ਗਿਆਨ ਵਿਹੂਣੀ ਭਾ ਪਈ ਮੁਰਦਾਰ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਹੜਾ ਗਿਆਨ ਤੋਂ ਕੋਰਾ ਹੈ, ਗਿਆਨ ਤੋਂ ਊਣਾ ਹੈ, ਆਪਣੇ ਹੱਕਾਂ ਦੇ ਬਾਰੇ ਜਾਣਕਾਰ ਨਹੀਂ ਹੈ, ਉਹ ਮੁਰਦਾਰ ਦੇ ਬਰਾਬਰ ਹੈ, ਇੱਕ ਲਾਸ਼ ਦੇ ਬਰਾਬਰ ਹੈ। ਕੀ ਅਸੀਂ ਜਾਂ ਤੁਸੀਂ ਇਹ ਕਹਾ ਕੇ ਖੁਸ਼ ਹੋਵਾਂਗੇ ਕਿ ਸਾਨੂੰ ਲਾਸ਼ਾਂ ਗਿਣਿਆ ਜਾਵੇ, ਤੁਰੀਆਂ ਫਿਰਦੀਆਂ ਲਾਸ਼ਾਂ? ਪੰਜਾਬ ਨਾਮਾ ਦੇ ਉੱਪਰ ਰਾਜੋਆਣਾ ਦੀ ਭੁੱਖ ਹੜਤਾਲ ਦੇ ਬਾਰੇ, ਭਾਈ ਰਾਜੋਆਣਾ ਸਾਹਿਬ ਦੀ ਭੁੱਖ ਹੜਤਾਲ ਦੇ ਬਾਰੇ ਡਿਟੇਲ 'ਚ ਗੱਲ ਕਰਨੀ ਆ। ਕਿਵੇਂ ਉਹਨਾਂ SGPC ਚਾਰੋਂ ਖਾਨੇ ਚਿੱਤ ਕਰ ਦਿੱਤਾ ਭੁੱਖ ਹੜਤਾਲ ਰੱਖ ਕੇ। ਹਾਲਾਂਕਿ ਪੰਜਾਂ ਤਖਤਾਂ ਦੇ ਜਥੇਦਾਰ ਸਹਿਬਾਨ ਤੇ ਉਹਨਾਂ ਦੇ ਨੁਮਾਇੰਦਿਆਂ ਵੱਲੋਂ ਭਾਈ ਰਾਜੋਆਣਾ ਨੂੰ ਇਹ ਕਿਹਾ ਗਿਆ ਕਿ ਆਪਣੀ ਭੁੱਖ ਹੜਤਾਲ ਵਾਪਸ ਲੈਣ, ਪਰ ਉਹਨਾਂ ਦੀ ਭੁੱਖ ਹੜਤਾਲ ਦੇ ਸ਼ੁਰੂ ਹੁੰਦੇ ਫੱਟੀ ਪੁੱਜ ਗਈ ਹੈ SGPC ਦੀ ਫੱਟੀ। ਅਕਾਲੀ ਦਲ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ, ਨਿਰਵਸਤਰ ਕਰ ਦਿੱਤਾ ਰਾਜੋਆਣਾ ਨੇ, ਨਿਰਵਸਤਰ। ਔਰ ਇਸ ਵੇਲੇ ਅਕਾਲੀਆਂ ਦਾ ਜੋ ਸੱਚ ਸਾਹਮਣੇ ਆਇਆ ਰਾਜੋਆਣਾ ਸਾਹਿਬ ਦੀਆਂ ਚਿੱਠੀਆਂ ਦੇ ਉੱਪਰ, ਉਹਨਾਂ ਦੀ ਭੁੱਖ ਹੜਤਾਲ ਦੇ ਨਾਲ, ਇਹ ਅੱਜ ਦੀ ਚਰਚਾ ਦਾ ਵਿਸ਼ਾ ਰਹੇਗਾ। ਇਹਨੂੰ ਜਾਣਨ ਦਾ ਤੁਹਾਡਾ ਸਭ ਦਾ ਹੱਕ ਹੈ। ਤੇ ਭਾਈ ਰਣਜੀਤ ਸਿੰਘ ਤਲਵੰਡੀ ਜਿਨ੍ਹਾਂ ਦਾ ਦੇਹਾਂਤ ਹੋਇਆ, ਉਹ ਨਾਰਮਲ ਮੌਤ ਹੈ ਜਾਂ ਕਿ ਇੱਕ ਰਾਜਨੀਤਿਕ ਕਤਲ ਹੈ, ਸਿਧਾਂਤਿਕ ਕਤਲ ਹੈ, ਉਹ ਕੀ ਹੈ, ਉਹਦੇ ਉੱਤੇ ਵੀ ਚਾਨਣਾ ਪਾਵਾਂਗੇ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਜਿਹੜਾ ਤੁਸੀਂ ਮੇਰਾ ਚੈਨਲ ਇਸ ਵੇਲੇ ਦੇਖ ਰਹੇ ਹੋ ਪੰਜਾਬ ਨਾਮਾ, ਇਹਨੂੰ ਸਬਸਕ੍ਰਾਈਬ ਤਾਂ ਕਰੋ, ਪਤਾ ਤਾਂ ਲੱਗੇ ਕਿ ਅਸੀਂ ਤਾਂ ਸੱਚਾਈ ਦੀ ਮਸ਼ਾਲ ਲੈ ਕੇ ਤੁਰੇ ਜਾ ਰਹੇ ਹਾਂ, ਜਾਨ ਹਥੇਲੀ ਤੇ ਰੱਖ ਕੇ। ਤੁਸੀਂ ਸਾਥ ਨਿਭਾਉਣ ਲਈ ਇੱਕ ਗੂਠਾ ਦੱਬਣ ਤੇ ਇੱਕ ਉਂਗਲੀ ਦੱਬਣ ਦਾ ਜਿੰਨਾ ਅਹਿਸਾਸ, ਸਾਥ ਦਾ ਅਹਿਸਾਸ ਨਹੀਂ ਸਾਨੂੰ ਦਵਾ ਸਕਦੇ। ਗੱਲਾਂ ਹੋ ਰਹੀਆਂ ਨੇ ਜਾਂ ਇੱਕ ਬੇਬਾਕ ਸਾਥ ਹੈ। ਤੁਹਾਡਾ ਸਾਥ ਬੜਾ ਅਨਮੋਲ ਹੈ, ਖਾਸ ਕਰਕੇ ਪੰਜਾਬ ਦੇ ਕੇਂਦਰ ਲੁਧਿਆਣੇ ਇਲਾਕੇ ਦਾ, ਖਾਸ ਕਰਕੇ ਪੁਆਧ ਦੇ ਕੇਂਦਰ ਪਟਿਆਲੇ ਇਲਾਕੇ ਦਾ, ਖਾਸ ਕਰਕੇ ਮਾਲਵੇ ਦੇ ਕੇਂਦਰ ਸੰਗਰੂਰ ਇਲਾਕੇ ਦਾ, ਗੁਰੂ ਕੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਤੇ ਪ੍ਰਵਾਸੀਆਂ ਦੀ ਨਗਰੀ ਜਲੰਧਰ। ਬਠਿੰਡਾ ਮੋਹਾਲੀ ਦਾ ਨਾਮ ਮੈਂ ਇਸ ਕਰਕੇ ਨਹੀਂ ਲਿਆ ਕਿਉਂਕਿ ਬਠਿੰਡੇ ਵਾਲਿਆਂ ਨੂੰ ਜ਼ਿਆਦਾਤਰ ਬਾਦਲਾਂ ਦੇ ਕਰਕੇ, ਇਲਾਕੇ ਦੇ ਕਰਕੇ ਜਾਣਿਆ ਜਾਂਦਾ, ਤੇ ਅਸੀਂ ਗੱਲ ਬਾਦਲਾਂ ਦੀਆਂ ਨੀਤੀਆਂ ਦੀ, ਉਹਨਾਂ ਦੇ ਸਿਧਾਂਤਾਂ ਦੀ ਕਰ ਰਹੇ ਹਾਂ ਕਿ ਆਖਰਕਾਰ ਉਹਨਾਂ ਨੇ ਇਹੋ ਜਿਹਾ ਕੀ ਕੀਤਾ ਕਿ ਅੱਜ ਸਿੱਖ ਪੰਥ ਕਿਸ ਪੱਧਰ ਦੇ ਉੱਪਰ ਜਾ ਚੁੱਕਿਆ ਹੈ। ਤੁਸੀਂ ਪੰਜਾਬ ਨਾਮਾ ਦੇ ਉੱਪਰ ਇਹ ਚੈਨਲ ਲਾਈਵ ਦੇਖ ਰਹੇ ਹੋ। ਅੱਜ ਤਕਰੀਬਨ ਪੰਜਾਬ ਦੇ ਸਾਰੇ ਹੀ ਚੈਨਲਾਂ ਦੇ ਉੱਪਰ ਰਾਜੋਆਣਾ ਸਾਹਿਬ ਦੀ ਭੁੱਖ ਹੜਤਾਲ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਇਸੇ ਕਰਕੇ ਅਸੀਂ ਆਪਣੇ ਚੈਨਲ ਦੇ ਵਿੱਚੋਂ ਤੁਹਾਡੇ ਨਾਲ ਸੰਵਾਦ ਰਚਾਉਣ ਦੇ ਲਈ ਇਹ ਸਮਾਂ ਚੁਣਿਆ ਹੈ। ਵਡਾ ਆਪਣੇ ਵਲਟੋਹਾ ਸਾਹਿਬ ਮੀਡੀਆ ਦੇ ਚਹੇਤੇ ਨੇ, ਅਕਾਲੀ ਦਲ ਬਾਦਲ ਦੇ ਚਹੇਤੇ ਨੇ, ਤੇ ਉਹਨਾਂ ਦਾ ਇੱਕੋ ਹੀ ਰਾਗ ਹੈ ਕਿ ਕੇਂਦਰ ਵਿੱਚ ਜਿਹੜੀਆਂ ਸਰਕਾਰਾਂ ਰਹੀਆਂ ਨੇ ਉਹ ਸਿੱਖਾਂ ਦੀਆਂ ਵਿਰੋਧੀ ਰਹੀਆਂ ਨੇ ਤੇ ਉਹਨਾਂ ਨੇ ਸਿੱਖਾਂ ਨੂੰ ਸਿੱਖਾਂ ਦੇ ਹੱਕ ਨਹੀਂ ਦਿੱਤੇ ਤੇ ਬੰਦੀ ਸਿੰਘ ਰਿਹਾ ਨਹੀਂ ਹੋਣ ਦਿੱਤੇ। ਸਾਡਾ ਇੱਕੋ ਹੀ ਸਵਾਲ ਹੈ ਕਿ ਜਦੋਂ ਤੁਸੀਂ ਚਾਰਾਜੋਈ ਸ਼ੁਰੂ ਕੀਤੀ ਸੀ ਦੋ ਹਜ਼ਾਰ ਸੋਲਾਂ ਵਿੱਚ, ਉਦੋਂ ਕਿਹਦੀ ਸਰਕਾਰ ਸੀ ਪੰਜਾਬ ਵਿੱਚ ਤੇ ਕੇਂਦਰ ਵਿੱਚ? ਮੰਨਿਆ ਕਿ ਸਾਰੀਆਂ ਸਰਕਾਰਾਂ ਸਿੱਖ ਦੋਖੀ ਨੇ, ਪਰ ਇੱਕ ਸਾਲ ਦਾ ਸਮਾਂ ਤੁਹਾਨੂੰ ਪੂਰੇ ਦਾ ਪੂਰਾ ਮਿਲਿਆ ਸੀ, ਉਦੋਂ ਤੁਸੀਂ ਕੀ ਕੀਤਾ? ਠੀਕ ਹੈ, ਦੋ ਹਜ਼ਾਰ ਸਤਾਰਾਂ ਵਿੱਚ ਪੰਜਾਬ ਦੀ ਸਰਕਾਰ ਦੇ ਵਿੱਚੋਂ ਤੁਸੀਂ ਬਾਹਰ ਆ ਗਏ, ਪਰ ਕੇਂਦਰ ਵਿੱਚ ਤਾਂ ਤੁਸੀਂ ਭਾਈਵਾਲ ਰਹੇ। ਦੋ ਹਜ਼ਾਰ ਉੱਨੀ ਵਿੱਚ ਕੇਂਦਰ ਸਰਕਾਰ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਕਿ ਅਸੀਂ ਸਿੱਖ ਬੰਦੀ ਸਿੱਖਾਂ ਨੂੰ ਰਿਹਾ ਕਰਨਾ ਚਾਹੁੰਦੇ ਹਾਂ। ਡਿਟੇਲ ਨਹੀਂ ਦਿੱਤੀ ਗਈ ਉਹਦੇ ਵਿੱਚ ਵੀ ਕਿਹੜੇ ਕਿਹੜੇ ਕੈਦੀ ਸਿੰਘ ਆਉਣਗੇ ਬਾਹਰ, ਪਰ ਇੱਕ ਇੱਛਾ ਜ਼ਾਹਿਰ ਕੀਤੀ ਗਈ।
ਉਹ ਦਿਨ ਤੋਂ ਲੈ ਕੇ ਤੇ ਪੂਰੇ ਗਿਆਰਾਂ ਮਹੀਨੇ ਤੇ ਕੁਝ ਦਿਨ ਤੱਕ, ਕਿਸਾਨ ਅੰਦੋਲਨ ਦੇ ਸ਼ੁਰੂ ਹੋਣ ਤੋਂ ਬਾਅਦ ਤੱਕ, ਸਤੰਬਰ ਵਿੱਚ ਜਾ ਕੇ ਬੀਬੀ ਹਰਸਿਮਰਤ ਕੌਰ ਬਾਦਲ ਆਪਣਾ ਅਸਤੀਫਾ ਦੇ ਕੇ ਭਾਜਪਾ ਦੀ ਕੇਂਦਰ ਸਰਕਾਰ ਨਾਲ ਆਪਣਾ ਰਿਸ਼ਤਾ ਤੋੜਦੇ ਨੇ। ਉਸ ਸਮੇਂ ਦੌਰਾਨ ਅਕਾਲੀ ਦਲ ਨੇ ਕੀ ਕੀਤਾ ਬੰਦੀ ਸਿੰਘਾਂ ਲਈ? ਪੰਜਾਬ ਦੀ ਵਿਧਾਨ ਸਭਾ ਅਸੈਂਬਲੀ ਦੇ ਵਿੱਚ ਬਤੌਰ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਬੋਲਦੇ ਨੇ ਕਿ ਮੇਰੇ ਹੁੰਦੇ ਹੋਏ ਬੰਦੀ ਸਿੱਖਾਂ ਦੇ ਹੱਕਾਂ ਦੇ ਉੱਪਰ ਹਮਲਾ ਨਹੀਂ ਹੋਣ ਦੇਵਾਂਗੇ। ਉਸ ਵੇਲੇ ਪੰਜਾਬ ਦੀ ਅਸੈਂਬਲੀ ਵਿੱਚ ਮਤਾ ਕਿਉਂ ਨਹੀਂ ਲਿਆ ਜਦੋਂ ਤੁਸੀਂ ਤੇ ਭਾਜਪਾ ਪੂਰੀ ਮੈਜੋਰਿਟੀ ਦੇ ਵਿੱਚ ਸੀਗੇ? ਇਹ ਮੇਰੇ ਚੰਦ ਸਵਾਲ ਸਰਦਾਰ ਵਲਟੋਹਾ ਸਾਹਿਬ ਨੂੰ ਨੇ, ਜਿਨ੍ਹਾਂ ਦੇ ਜਵਾਬ ਉਹਨਾਂ ਦੇ ਕੋਲੇ ਨਹੀਂ ਹੋਣਗੇ। ਉਹ ਕਹਿੰਦੇ ਨੇ ਮੈਂ ਸਿੱਖ ਖਾੜਕੂਵਾਦ ਲਹਿਰ ਚੋਂ ਨਿਕਲ ਕੇ ਆਇਆ, ਤੇ ਸਿੱਖ ਖਾੜਕੂਵਾਦ ਲਹਿਰ ਨਿਕਲੇ ਹੋਏ ਬੰਦੇ ਨੇ ਅਕਾਲੀ ਸਰਕਾਰ ਦਾ ਹਿੱਸਾ ਹੁੰਦੇ ਹੋਏ ਬੰਦੀ ਸਿੰਘਾਂ ਦੇ ਬਾਰੇ ਕਦੋਂ ਵਿਧਾਨ ਸਭਾ ਦੇ ਵਿੱਚ ਹਾਂ ਦਾ ਨਾਰਾ ਮਾਰਿਆ? ਕੀ ਤੁਸੀਂ ਕੋਈ ਮਤਾ ਪੇਸ਼ ਕੀਤਾ? ਕੀ ਤੁਸੀਂ ਕੋਈ ਪ੍ਰਾਈਵੇਟ ਮਤਾ ਲੈ ਕੇ ਆਏ ਹੋ? ਕੀ ਤੁਸੀਂ ਤੇ ਗੱਲ ਕੀਤੀ ਹੈ? ਅਕਾਲੀ ਦਲ ਨੇ ਸਿਰਫ ਉਦੋਂ ਗੱਲ ਕੀਤੀ ਹੈ ਜਦੋਂ ਜੇਲ੍ਹ ਵਿੱਚੋਂ ਕਦੇ ਵੀ ਰਾਜੋਆਣਾ ਨੇ ਕੋਈ ਆਵਾਜ਼ ਦਿੱਤੀ ਹੈ, ਕੋਈ ਚਿੱਠੀ ਆਈ ਹੈ ਜਾਂ ਪਹਿਲਾਂ ਵਾਲੀ ਭੁੱਖ ਹੜਤਾਲ। ਜਦੋਂ ਉਹ ਸ਼ਾਂਤ ਹੋ ਜਾਵੇਗਾ ਇਹ ਸ਼ਾਂਤ ਹੋ ਜਾਣਗੇ, ਲੇਕਿਨ ਇਸ ਵਾਰ ਉਹ ਸ਼ਾਂਤ ਨਹੀਂ ਹੋ ਰਿਹਾ। ਇਹ ਇੱਕ ਪੰਜਾਬੀਅਤ ਲਈ, ਸਿੱਖ ਪੰਥ ਲਈ ਬਹੁਤ ਵਧੀਆ ਗੱਲ ਆ, ਕਿਉਂਕਿ ਰਾਜੋਆਣਾ ਸਿਰਫ ਬੰਦੀ ਸਿੱਖ ਨਹੀਂ ਹੈਗਾ, ਉਹ ਇੱਕ ਅਕਾਲੀ ਦਲ ਦਾ ਅਨਿੱਖੜਵਾਂ ਅੰਗ ਹੈ। ਉਹ ਆਪਣੇ ਆਪ ਨੂੰ ਅਕਾਲੀ ਕਹਿੰਦੇ ਆ ਕਿ ਮੈਂ ਅਕਾਲੀ ਆ, ਤੇ ਇਸ ਵੇਲੇ ਤਾਂ ਪੰਥ ਦੀ ਸਭ ਤੋਂ ਮੋਹਰੀ ਅਕਾਲੀ ਦਲ ਬਾਦਲ ਬਣੀ ਹੋਈ ਆ, ਔਰ ਉਹਨਾਂ ਨੇ ਹੀ ਉਹਨਾਂ ਨੂੰ ਦੋ ਵਾਰ ਟਿਕਟ ਵੀ ਦਿੱਤੀ ਆ। ਤੇ ਜੇ ਅਕਾਲੀ ਦਲ ਦਾ ਬੰਦੀ ਸਿੰਘ ਅਕਾਲੀਆਂ ਦੇ ਪ੍ਰਧਾਨ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਹਿੰਦਾ ਕਿ ਅਕਾਲ ਤਖਤ ਤੇ ਹਾਜ਼ਰ ਹੋਵੋ, ਹੱਥ ਜੋੜ ਕੇ ਪੰਥ ਤੋਂ ਮਾਫੀ ਮੰਗੋ ਕਿ ਤੁਸੀਂ ਬੰਦੀ ਸਿੰਘਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਦੇ ਵੀ ਸੀਰੀਅਸ ਨਹੀਂ ਸੀ, ਆਪਣੀ ਮਾਫੀ ਮੰਗੋ ਕਿ ਤੁਸੀਂ ਸਿਰਫ ਆਪਣੇ ਪਰਿਵਾਰ ਨੂੰ ਅੱਗੇ ਲਿਆ ਕੇ ਸਰਕਾਰ ਦੇ ਅੱਗੇ, ਕੇਂਦਰ ਸਰਕਾਰ ਦੇ ਅੱਗੇ ਪੇਸ਼ਨਗੋਈਆਂ ਕਰਨ ਦੇ ਵਿੱਚ ਬਿਜ਼ੀ ਸੀਗੇ, ਇਹ ਮਾਫੀਆ ਮੰਗੋ। ਪਰ ਮੈਂ ਮੈਂ ਇਹਦੇ ਵਿੱਚ ਥੋੜਾ ਜਿਹਾ ਹੋਰ ਕਹੂੰਗਾ ਕਿ ਰਾਜੋਆਣਾ ਸਾਹਿਬ ਨੂੰ ਕਹਿਣਾ ਇਹ ਚਾਹੀਦਾ ਸੀ ਕਿ ਜਥੇਦਾਰ ਅਕਾਲ ਤਖਤ ਬਾਦਲ ਪਰਿਵਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਲਬ ਕਰੇ। ਕਰਨ ਤਲਬ। ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਅਕਾਲ ਤਖਤ ਵੀ ਨੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਨੇ। ਹੁਣ ਜੇ ਉਹ ਅਕਾਲ ਤਖਤ ਦੇ ਜਥੇਦਾਰ ਤੇ ਬੁਲਾਉਣਗੇ ਤਾਂ ਫਿਰ ਉਹਨਾਂ ਦੀ ਹੈੱਡ ਗ੍ਰੰਥੀ ਵਾਲੀ ਨੌਕਰੀ ਖਤਰੇ 'ਚ ਪੈ ਜੂਗੀ, ਕਿਉਂਕਿ ਉਹ ਹੈੱਡ ਗ੍ਰੰਥੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਵਾਬਦੇਹ ਆ।
ਤੇ ਜੇ ਉਹ ਜਥੇਦਾਰ ਅਕਾਲ ਤਖਤ ਦੇ ਤੌਰ ਤੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬੁਲਾਉਂਦੇ ਨੇ, ਤਾਂ ਵੀ ਉਹਨਾਂ ਦੀ ਗੱਦੀ ਖਤਰੇ 'ਚ ਪੈਂਦੀ ਆ, ਕਿਉਂਕਿ ਉਹਨਾਂ ਦੀ ਨੋਮੀਨੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਰਦਾ। ਉਹਨਾਂ ਨੇ ਪੰਜੇ ਤਖਤਾਂ ਦੇ ਸਿੰਘ ਇਕੱਠੇ ਕਰ ਲਏ, ਮੀਟਿੰਗ ਚੱਲਦੀ ਰਹੀ, ਪੰਥ ਦੇਖਦਾ ਰਿਹਾ ਤੇ ਰਾਜੋਆਣਾ ਦੀ ਭੁੱਖ ਹੜਤਾਲ ਜਾਰੀ ਰਹੀ। ਸਿੱਟਾ ਕੀ ਨਿਕਲਿਆ? ਸਿੱਟਾ ਇਹ ਨਿਕਲਿਆ ਕਿ ਤੁਸੀਂ ਜੋ ਉਸ ਨੂੰ ਪੰਜ ਤਖਤਾਂ ਦੇ ਸਿੰਘ ਸਹਿਬਾਨ ਨੇ ਹੁਕਮ ਆਪਣੀ ਭੁੱਖ ਹੜਤਾਲ ਵਾਪਸ ਲਓ, ਉਸ ਤੋਂ ਪਹਿਲਾਂ ਕੀ ਤੁਸੀਂ ਉਹਦੇ ਵੱਲੋਂ ਭੇਜੀ ਹੋਈ ਚਿੱਠੀ ਨੂੰ ਆਪਣੇ ਡਿਸਕਸ਼ਨ ਦੇ ਵਿੱਚ, ਵਿਚਾਰਾਂ ਦੇ ਵਿੱਚ ਲੈ ਕੇ ਆਏ? ਕਿਉਂਕਿ ਤੁਸੀਂ ਰਾਜੋਆਣਾ ਸਾਹਿਬ ਨੂੰ ਹੁਕਮ ਦੇਣ ਦੇ ਹੱਕਦਾਰ ਉਦੋਂ ਹੀ ਹੁੰਦੇ ਹੋ ਜੇ ਪਹਿਲਾਂ ਉਹਦੇ ਵੱਲੋਂ ਭੇਜੀ ਗਈ ਚਿੱਠੀ ਦੇ ਉੱਪਰ ਤੁਸੀਂ ਉਹਦੇ ਵੱਲੋਂ ਪੁੱਛੇ ਗਏ ਸਵਾਲਾਂ ਦਾ ਜਵਾਬ ਦਿੰਦੇ ਹੋ, ਜਾਂ ਆਪਣੇ ਹਾਕਮ, ਆਪਣੇ ਸੁਪਰੀਮੋ ਬਾਦਲ ਸਾਹਿਬ ਨੂੰ ਤੇ ਤੁਹਾਡਾ ਕੀ ਇੰਟਰਨੈਟ ਦਾ ਕਨੈਕਸ਼ਨ ਇੱਥੇ ਸਲੋ ਹੈਗਾ। ਮਾਨਸਾ ਜ਼ਿਲ੍ਹਾ ਵੈਸੇ ਬਹੁਤ ਵਧੀਆ, ਪਰ ਮੈਂ ਸਲੋ ਹੈਗਾ, ਕਦੇ ਕਦੇ ਕੱਟ ਜਾਂਦਾ, ਪਰ ਕੋਈ ਗੱਲ ਨਹੀਂ। ਹੁਣ ਸਭ ਤੋਂ ਵੱਡੀ ਗੱਲ ਇਹੀ ਆ ਕਿ ਉਹਨਾਂ ਨੇ ਚਿੱਠੀ ਲਿਖੀ ਰਾਜੋਆਣੇ ਨੇ ਅਕਾਲ ਤਖਤ ਸਾਹਿਬ ਨੂੰ। ਉਹਨਾਂ ਨੇ ਬਹੁਤ ਸਹਿਜਤਾ ਦੇ ਨਾਲ ਅਕਾਲੀ ਦਲ ਨੂੰ ਇੱਕ ਇੱਕ ਕੱਪੜਾ ਉਹਨਾਂ ਦਾ ਉਤਾਰਿਆ ਤੇ ਬੇਪਰਦਾ ਕੀਤਾ। ਅਕਾਲੀ ਦਲ ਬੇਪਰਦਾ ਹੋਇਆ, ਨਿਰਵਸਤਰ ਹੋਇਆ, ਤੇ ਸਾਹਮਣੇ ਕੀ ਆਇਆ ਕਿ ਅਕਾਲੀ ਦਲ ਨੇ ਪੰਥ ਲਈ, ਅਕਾਲੀ ਦਲ ਬਾਦਲ ਨੇ ਪੰਥ ਲਈ ਕੁਝ ਨਹੀਂ ਕੀਤਾ, ਜੋ ਕੀਤਾ ਆਪਣੇ ਪਰਿਵਾਰ ਲਈ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਝ ਨਹੀਂ ਕੀਤਾ, ਜੋ ਕੀਤਾ ਉਹਨਾਂ ਨੇ ਬਾਦਲ ਪਰਿਵਾਰ ਲਈ ਕੀਤਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜੋਆਣਾ ਸਾਹਿਬ ਦੀ ਚਿੱਠੀ ਕਹਿ ਰਹੀ ਹੈ। ਇਹ ਉਹਨਾਂ ਦੇ ਬੋਲੇ ਹੋਏ ਬੋਲ ਬੋਲ ਰਹੇ ਨੇ ਜੋ ਬੜੇ ਕੌੜੇ ਲੱਗ ਰਹੇ ਨੇ ਸੁਣਨ ਵਿੱਚ ਅਕਾਲੀਆਂ। ਰਾਜੋਆਣਾ ਸਾਹਿਬ ਦੀ ਮੂੰਹ ਬੋਲੀ ਭੈਣ ਦੇ ਜਦੋਂ ਘਰ ਦੇ ਵਿੱਚ ਦੁੱਖ ਆਉਂਦਾ, ਤਕਲੀਫ ਆਉਂਦਾ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਉਂਦੀ ਹੈ, ਲੱਖਾਂ ਦੇ ਵਿੱਚ ਉਹਨਾਂ ਦੀ ਇਮਦਾਦ ਕੀਤੀ ਜਾਂਦੀ ਹੈ। ਲੱਖਾਂ ਮਤਲਬ ਦਸ, ਬਾਰਾਂ, ਪੰਦਰਾਂ ਲੱਖਾਂ ਦੇ ਵਿੱਚ। ਔਰ ਉਸ ਭੈਣ ਦੇ ਭਰਾ ਨੂੰ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, ਜੇ ਮੈਂ ਗਲਤ ਨਹੀਂ ਬੋਲ ਰਿਹਾ, ਨੌਕਰੀ ਵੀ ਦਿੱਤੀ ਜਾਂਦੀ ਹੈ। ਰਾਜੋਆਣਾ ਸਾਹਿਬ ਅਕਾਲੀ ਨੇ, ਬੰਦੀ ਸਿੰਘ ਨੇ, ਬੇਅੰਤ ਸਿੰਘ ਦੇ ਕਾਤਲ ਨੇ, ਸਿੱਖ ਪੰਥ ਉਹਨਾਂ ਦੀ ਕੀਤੀ ਹੋਈ ਕਮਾਈ ਨੂੰ SGPC ਹੁਣ ਰੈਕੋਗਨਾਈਜ਼ ਕਰਨ ਲੱਗੀ ਆ। ਤੇ ਫਿਰ ਹਵਾਰਾ ਤੇ ਧਾਰਾ ਸਾਹਿਬ ਨੇ ਤੁਹਾਡਾ ਕੀ ਵਿਗਾੜਿਆ?
ਭਾਈ ਤਾਰਾ ਕੁਝ ਦਿਨ ਪਹਿਲਾਂ ਆਪਣੀ ਸਕੀ ਭਤੀਜੀ ਦੇ ਵਿਆਹ ਦੇ ਉੱਪਰ ਸਿਰਫ ਮਹਿਜ਼ ਦੋ ਘੰਟੇ ਦੀ ਬੇਲ ਲੈ ਕੇ ਆਉਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਬੜੀ ਦੂਰ ਦੀ ਗੱਲ ਆ ਬਾਦਲ ਸਾਹਿਬ ਦੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੈਂਬਰ ਗਿਆ ਉਹਨਾਂ ਨੂੰ ਮਿਲਣ ਲਈ, ਕੋਈ ਗੁਰਗਾ ਗਿਆ ਹੈ ਉਹਨਾਂ ਨੂੰ ਮਿਲਣ ਲਈ, ਕਿਸੇ ਨੇ ਟੈਲੀਫੋਨ ਤੇ ਗੱਲ ਕੀਤੀ ਹੈ ਧਾਮੀ ਸਾਹਿਬ ਉਹਨਾਂ ਨਾਲ? ਨਿਮਰਤਾ ਨਾਲ ਸਵਾਲ ਪੁੱਛ ਰਹੇ ਆ ਕਿ ਰਾਜੋਆਣਾ ਹੀ ਸਿਰਫ ਬੰਦੀ ਸਿੰਘ ਹੈ ਪੰਥ ਦਾ, ਬਾਕੀ ਬੰਦੀ ਸਿੰਘ ਬੰਦੀ ਸਿੰਘ ਨਹੀਂ ਹੈਗੇ। ਹਵਾ ਉਹਨੂੰ ਤਾਰਾ ਨੂੰ ਕਿਉਂ ਨਹੀਂ ਮਿਲਣ ਦੀ ਕੋਸ਼ਿਸ਼ ਕੀਤੀ ਗਈ? ਹਵਾਰਾ ਆਪਣੇ ਕੇਸ ਲੜ ਰਿਹਾ, ਲਗਾਤਾਰ ਕੇਸਾਂ ਚੋਂ ਬਰੀ ਹੋ ਰਿਹਾ, ਉਹਨੂੰ ਕੌਣ ਜਾ ਕੇ ਮਿਲ ਕੇ ਆਊਗਾ? ਉਹਨਾਂ ਦੇ ਪਰਿਵਾਰਾਂ ਦੀ ਵਿੱਤੀ ਮਦਦ ਕਦੋਂ ਕੀਤੀ ਗਈ ਹੈ ਇਸ ਪੱਧਰ ਦੇ ਉੱਤੇ, ਜਿਸ ਤਰੀਕੇ ਨਾਲ ਰਾਜੋਆਣਾ ਸਾਹਿਬ ਦੇ ਪਰਿਵਾਰ ਦੀ ਮਦਦ ਕੀਤੀ ਗਈ ਹੈ? ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਤੁਸੀਂ ਟਿਕਟ ਦਿੱਤੀ ਹੈ ਉਹਨਾਂ ਨੂੰ, ਉਹਨਾਂ ਦੀ ਭੈਣ ਨੂੰ, ਤੇ ਜ਼ਰਾ ਉਹ ਜਿਹੜੇ ਬੰਦੇ ਬਾਕੀ ਨੇ ਉਹਨਾਂ ਨੂੰ ਮਹਿਜ਼ ਕੁਝ ਹਜ਼ਾਰਾਂ ਦੀ ਪੈਨਸ਼ਨ ਲਾ ਕੇ ਸਵਾਲ ਨਹੀਂ ਹੈਗੇ। ਮੈਂ ਮੈਂ ਇੱਕ ਸਿਰਫ ਰਿਪਰੈਜ਼ੈਂਟੇਟਿਵ ਹਾਂ। ਰਾਜੋਆਣਾ ਸਾਹਿਬ ਦੀ ਚਿੱਠੀ ਨੇ ਇਹ ਕਲੀਅਰ ਕਰ ਦਿੱਤਾ ਕਿ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਜੋ ਮਾਫੀਆ ਪੈਦਾ ਹੋਏ ਨੇ ਉਹ ਕੌਣ ਲੈ ਕੇ ਆਇਆ? ਅੱਜ ਦੀ ਸਰਕਾਰ ਜਾਂ ਲੰਘ ਚੁੱਕੀ ਸਰਕਾਰ, ਕੈਪਟਨ ਦੀ ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ, ਇਹਨਾਂ ਦੇ ਉੱਪਰ ਕੋਈ ਲਗਾਮ ਲਾਉਂਦੀ ਆ ਜਾਂ ਨਹੀਂ ਲਗਾਉਂਦੀ ਆ, ਇਹਦੇ ਨਾਲ ਇਸ ਵੇਲੇ ਜਨਤਾ ਨੂੰ ਕੋਈ ਫਰਕ ਨਹੀਂ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਪੜ੍ਹ ਕੇ ਦੇਖੋ, ਉਹਦੇ ਵਿੱਚ ਸਿੱਖ ਜੁਡੀ ਜੁਡੀਸ਼ੀਅਲ ਕਮਿਸ਼ਨ ਨੂੰ ਕਰੋੜਾਂ ਰੁਪਏ ਜਾਂਦੇ ਦਿਖਾਏ ਗਏ ਨੇ, ਵਕੀਲਾਂ ਦੀਆਂ ਫੀਸਾਂ ਜਾਂਦੀਆਂ ਦਿਖਾਈਆਂ ਗਈਆਂ ਨੇ। ਤੇ ਫਿਰ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੂੰ ਪੈਸੇ ਦੇਣ ਵਿੱਚ ਕੀ ਤੁਹਾਨੂੰ ਨਾਰਾਜ਼ਗੀ ਆ? ਜੇ ਇਲੈਕਸ਼ਨ ਕਮਿਸ਼ਨ ਲਗਾਤਾਰ ਬੈਠੂਗਾ ਤੇ ਵੋਟਾਂ ਲਗਾਤਾਰ ਬਣਦੀਆਂ ਰਹਿਣਗੀਆਂ ਤਾਂ ਫਿਰ ਗਲਤ ਵੋਟਾਂ ਤਾਂ ਨਹੀਂ ਬਣਨਗੀਆਂ ਨਾ। ਹਾਲਾਂਕਿ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਇਹ ਕਹਿੰਦਾ ਕਿ ਕੋਈ ਵੀ ਰਾਮ ਲਾਲ, ਸ਼ਾਮ ਲਾਲ, ਅਲਾਦੀਨ ਇਹ ਐਫੀਡੇਵਿਟ ਦਿੰਦਾ ਕਿ ਉਹਨੂੰ ਦਸਾਂ ਗੁਰਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੂਰਨ ਵਿਸ਼ਵਾਸ ਹੈ ਤੇ ਉਹ ਸਿੱਖ ਅਕੀਦਤ ਨੂੰ ਮੰਨਦਾ, ਉਹਨੇ ਦਾੜ੍ਹੀ ਕੇਸ ਰੱਖੇ ਹੋਏ ਨੇ, ਉਹਨੇ ਪੌਲ ਖੰਡੇ ਦੀ ਲਈ ਆ ਜਾਂ ਨਹੀਂ ਲਈ ਆ, ਨਹੀਂ, ਉਹਨੇ ਦਾੜ੍ਹੀ ਕੇਸ ਰੱਖੇ ਹੋਏ ਨੇ, ਕਕਾਰਾਂ ਦੀ ਬੇਅਦਬੀ ਨਹੀਂ ਕਰਦਾ, ਤੇ ਉਹਦੇ ਪਿੱਛੇ ਕੌਰ ਸਿੰਘ ਪੈਂਦਾ ਜਾਂ ਨਹੀਂ ਪੈਂਦਾ, ਉਹ ਸਿੱਖ ਵੋਟ ਬਣਾਉਣ ਦਾ ਹੱਕਦਾਰ ਆ। ਖਾਲਸਾ ਜੀ, ਇਹ ਉੱਨੀ ਸੌ ਪੱਚੀ ਦਾ ਐਕਟ ਆ ਜਿਹਦੇ ਵਿੱਚ ਕਦੇ ਵੀ ਤਰਮੀਮ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਬਾਦਲਾਂ ਦੀ ਤੇ ਖਾਸ ਕਰਕੇ ਜਥੇਦਾਰ ਟੌਹੜਾ ਦੇ ਜਾਣ ਤੋਂ ਬਾਅਦ ਤਾਂ ਪੂਰੇ ਦਾ ਪੂਰੀ ਐਂਟਰੀ ਹੋ ਗਈ।
ਹੁਣ ਕਹਿੰਦੇ ਅਸੀਂ ਵੀਹ ਦਸੰਬਰ ਨੂੰ ਦਿੱਲੀ ਜਾਵਾਂਗੇ, ਰਾਸ਼ਟਰਪਤੀ ਸਾਹਿਬਾਂ ਨੂੰ ਮਿਲਣਗੇ। ਲੱਗਦਾ ਨਹੀਂ ਕਿ ਬਚੀ ਖੁਚੀ ਇੱਜ਼ਤ ਜਿਹੜੀ ਰਹਿ ਗਈ ਹੈ ਇਹਨਾਂ ਦੀ ਥੋੜੀ ਜਿਹੀ, ਉਹਨੂੰ ਵੀ ਰੋਲ ਕੇ ਆਉਣਗੇ? ਹਾਲਾਂਕਿ ਇਸ ਸਿਲਸਿਲੇ ਵਿੱਚ ਜਿਹੜੀ ਗੱਲਬਾਤ ਆ ਆਪਾਂ ਕੱਲ੍ਹ ਨੂੰ ਵੀ ਜਾਰੀ ਰੱਖਾਂਗੇ। ਧਾਮੀ ਸਾਹਿਬ ਕਹਿੰਦੇ ਨੇ ਕਿ ਅਸੀਂ ਨਿਰਮਲੇ ਤੇ ਉਦਾਸੀ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ। ਹੁਣ ਨਿਰਮਲੇ ਤੇ ਉਦਾਸੀਆਂ ਦੇ ਉੱਪਰ ਅੱਜ ਮੈਂ ਕਟਾਕਸ਼ ਨਹੀਂ ਕਰਾਂਗਾ, ਅੱਜ ਮੈਂ ਕੋਈ ਵੀ ਉਹਦੇ ਤੇ ਗੱਲ ਨਹੀਂ ਕਰਾਂਗਾ, ਲੇਕਿਨ ਕੱਲ ਦਾ ਪ੍ਰੋਗਰਾਮ ਨਿਰਮਲੇ ਉਦਾਸੀਆਂ ਦੇ ਉੱਪਰ ਹੋਏਗਾ ਕਿ ਉਹ ਐਸਜੀਪੀਸੀ ਦੇ ਧਰਨੇ ਤੇ, ਵੈਸੇ ਤਾਂ ਪੰਥ ਅੱਗੇ ਮੋਰਚੇ ਲਾਉਂਦਾ ਸੀ ਤੇ ਹੁਣ ਐਸਜੀਪੀਸੀ ਕਹਿੰਦੀ ਆ ਕਿ ਅਸੀਂ ਧਰਨੇ ਲਾਉਣੇ ਆ। ਮਤਲਬ ਧਰਨਿਆਂ ਦੀ ਪਾਰਟੀ ਤਾਂ, ਧਰਨਿਆਂ ਵਿੱਚੋਂ ਪੈਦਾ ਹੋਈ ਪਾਰਟੀ ਤਾਂ ਆਮ ਆਦਮੀ ਪਾਰਟੀ ਆ, ਤੇ ਪੰਥ ਦੇ ਮੋਰਚਿਆਂ ਵਿੱਚੋਂ ਪੈਦਾ ਹੋਈ ਸੀ ਐਸਜੀਪੀਸੀ, ਤੇ ਅੱਗੇ ਐਸਜੀਪੀਸੀ ਨੇ ਪੈਦਾ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ, ਤੇ ਸ਼੍ਰੋਮਣੀ ਅਕਾਲੀ ਦਲ ਹੁਣ ਬਣ ਗਈ ਹੈ ਅਕਾਲੀ ਦਲ ਬਾਦਲ, ਜੋ ਭਾਜਪਾ ਦੇ ਮੂਹਰੇ ਬੁਰੇ ਤਰੀਕੇ ਨਾਲ ਝੁਕੀ ਹੋਈ ਆ, ਕਿਉਂਕਿ ਈਡੀ ਦੇ ਕੋਲੇ ਜਿਹੜੇ ਕੇਸ ਪਏ ਨੇ ਉਹਦੇ ਵਿੱਚ ਕੱਲੇ ਕੱਲੇ ਬੰਦੇ ਦਾ ਨਾਂ ਦਰਜ ਹੈ। ਯਾਦ ਕਰੋ, ਨਰਿੰਜਨ ਸਿੰਘ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਤਫਤੀਸ਼ ਕਰ ਰਹੇ ਸੀ ਤੇ ਉਹਨਾਂ ਦੀ ਬਦਲੀ ਦੇਸ਼ ਦੂਜੇ ਪਾਸੇ ਹੋਈ ਸੀ ਤੇ ਉਹਨਾਂ ਦੀ ਜਗ੍ਹਾ ਦੇ ਉੱਪਰ ਹੋਰ ਅਫਸਰ ਆ ਗਏ ਸੀ ਤੇ ਕੇਸ ਤਬਦੀਲ ਕਰਕੇ ਦਿੱਲੀ ਚਲੇ ਗਏ ਤੇ ਮੁੜ ਕੇ ਪਤਾ ਹੀ ਨਹੀਂ ਕਿ ਫਾਈਲਾਂ ਕਿੱਥੇ ਨੇ। ਪਰ ਉਹ ਕੇਂਦਰ ਨੂੰ ਤਾਂ ਪਤਾ ਨੇ ਕਿ ਫਾਈਲਾਂ ਕਿੱਥੇ ਨੇ, ਤੇ ਉਹ ਬਾਦਲ ਸਾਹਿਬ ਨੂੰ ਵੀ ਪਤਾ ਨੇ ਕਿ ਉਹ ਫਾਈਲਾਂ ਕਿੱਥੇ ਹੋ ਸਕਦੀਆਂ ਨੇ, ਤੇ ਮਜੀਠੀਆ ਸਾਹਿਬ ਨੂੰ ਵੀ ਪਤਾ। ਸੋ ਅਕਾਲੀ ਦਲ ਬਾਦਲ ਇਹਨਾਂ ਹਾਲਾਤਾਂ ਵਿੱਚ ਕਦੇ ਵੀ ਪੰਥ ਵਿਰੋਧੀ ਤਾਕਤਾਂ, ਖਾਸ ਕਰਕੇ ਕੇਂਦਰ ਤੇ ਭਾਜਪਾ, ਕਦੇ ਨਹੀਂ ਬੋਲੇਗਾ ਉਹਨਾਂ ਦੇ ਬਾਰੇ। ਔਰ ਮੈਂ ਕਹਿੰਦਾ ਭਾਜਪਾ ਜੇਕਰ ਵਾਕਿਆ ਹੀ ਕ੍ਰੈਡਿਟ ਲੈਣਾ ਚਾਹੁੰਦੀ ਹੈ ਤਾਂ ਛੱਡ ਦੇਵੇ ਬੰਦੀ ਸਿੰਘ, ਆਪਣੇ ਮਨਜਿੰਦਰ ਸਿੰਘ ਸਿਰਸਾ ਨੂੰ ਦਵਾ ਲਓ ਕ੍ਰੈਡਿਟ, ਬੰਦੀ ਸਿੰਘ ਤਾਂ ਛੱਡੋ, ਆਰਪੀ ਸਿੰਘ ਨੂੰ ਦਵਾ ਲਓ ਕ੍ਰੈਡਿਟ, ਬੰਦੀ ਸਿੰਘਾਂ ਨੂੰ ਤਾਂ ਬਿਨਾਂ ਸ਼ਰਤ ਰਿਹਾ ਕਰੋ। ਉਹ ਆਪਣੀਆਂ ਜੇਲ੍ਹਾਂ ਕੱਟ ਚੁੱਕੇ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਪ੍ਰੋਫੈਸਰ ਭੁੱਲਰ ਵਰਗੇ ਬੰਦੇ ਦਾ ਹਾਲ ਦੇਖੋ ਕੀ ਆ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਜਿਉਂ ਰਹੇ ਨੇ ਜਾਂ ਕਿੱਥੇ ਨੇ, ਪਰ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ। ਇਸ ਵੇਲੇ ਅਕਾਲੀਆਂ ਦਾ ਹਾਲ ਉਹ ਆ ਕਿ ਮੂੰਹ ਦਿਖਾਉਣ ਜੋਗੇ ਤਾਂ ਕਿਸੇ ਪਾਸੇ ਰਹੇ ਨਹੀਂ। ਬਰਗਾੜੀ, ਬਹਿਬਲ, ਕੋਟਕਪੂਰਾ ਇਹਨਾਂ ਦੇ ਸਮੇਂ ਵਿੱਚ ਹੁੰਦਾ, ਇਹ ਦੁਹਾਈ ਪਾ ਰਹੇ ਨੇ ਸੁਲਤਾਨਪੁਰ ਲੋਧੀ ਦੀ।
ਸੁਲਤਾਨਪੁਰ ਲੋਧੀ ਪੁਲਿਸ ਅੰਦਰ ਵੜੀ, ਗਲਤ ਗੱਲ ਹੈ, ਪਰ ਪੁਲਿਸ ਦੇ ਅੰਦਰ ਵੜਨ ਤੋਂ ਪਹਿਲਾਂ ਦੋ ਸਿੰਘ ਨਿਹੰਗ ਜਥੇਬੰਦੀਆਂ ਆਪਸ ਵਿੱਚ ਗੁੱਥਮ ਗੁੱਥਾ ਹੁੰਦੀਆਂ ਨੇ ਉਹ ਗੁਰਦੁਆਰੇ 'ਚ, ਉਹਦੀ ਕੋਈ ਸਾਰ ਕਿਉਂ ਨਹੀਂ ਲੈ ਰਿਹਾ? ਉਹਦੀ ਐਸਜੀਪੀਸੀ ਕਿਉਂ ਨਹੀਂ ਸਾਰ ਲੈ ਰਹੀ? ਅਕਾਲ ਤਖਤ ਕਿਉਂ ਸਾਰ ਨਹੀਂ ਲੈ ਰਿਹਾ? ਕਾਲ ਕਿਉਂ ਨਹੀਂ ਕਰਦੇ ਤੁਸੀਂ? ਮਾਨ ਸਿੰਘ ਤੇ ਬਲਬੀਰ ਸਿੰਘ ਨੂੰ ਕਾਲ ਕਿਉਂ ਨਹੀਂ ਕਰਦੇ? ਉਹ ਨਹੀਂ ਸਿੱਖੀ ਦਾ ਘਾਣ ਕਰ ਰਹੇ, ਮਰਿਆਦਾ ਦਾ ਘਾਣ ਕਰ ਰਹੇ, ਗੁਰਦੁਆਰਿਆਂ ਦੇ ਕਬਜ਼ਿਆਂ ਦੇ ਪਿੱਛੇ ਲੜਾਈਆਂ ਕਰ ਰਹੇ ਨੇ, ਉਹ ਤੁਹਾਨੂੰ ਦਿਖਦਾ ਨਹੀਂ। ਸਰਕਾਰ ਦੇ ਕੀਤੇ ਹੋਏ ਕੰਮ ਮਾੜੇ ਦਿਖਦੇ ਨੇ, ਠੀਕ ਹੈ, ਵਧੀਆ ਗੱਲ ਆ, ਸਰਕਾਰ ਦੇ ਮਾੜੇ ਕੰਮ ਦਿਖਦੇ ਨੇ, ਦਿਖਣੇ ਵੀ ਚਾਹੀਦੇ ਨੇ, ਪਰ ਜੋ ਆਪਣੇ ਕਰ ਰਹੇ ਨੇ ਉਹਨਾਂ ਨੂੰ ਪਰਦੇ ਪਿੱਛੇ ਕਿਉਂ ਧਕੇਲਿਆ ਜਾ ਰਿਹਾ, ਪਰਦੇ ਪਿੱਛੇ ਕਿਉਂ ਲੁਕੋਇਆ ਜਾ ਰਿਹਾ? ਵਕਫ ਬੋਰਡ ਦੀ ਜ਼ਮੀਨ, ਵਕਫ ਬੋਰਡ ਪੰਜਾਬ ਐਕਟ ਤੇ ਲਾਗੂ, ਤੇ ਉਹ ਜ਼ਮੀਨ ਨੂੰ ਬਚਾਉਣ ਲਈ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਧਰਨੇ ਦੇ ਰਹੇ ਨੇ, ਮੋਰਚੇ ਵੀ ਲਾਉਣੇ ਭੁੱਲ ਗਏ, ਇਹ ਮੋਰਚੇ ਵੀ ਲਾਉਣੇ ਭੁੱਲ ਗਏ, ਇਹ ਮਰਿਆਦਾ ਵੀ ਭੁੱਲ ਗਏ, ਇਹ ਆਪਣਾ ਇਖਲਾਕ ਵੀ ਭੁੱਲ ਗਏ, ਆਪਣਾ ਅਕਸ ਵੀ ਭੁੱਲ ਗਏ, ਆਪਣੀ ਹੋਂਦ ਨੂੰ ਵੀ ਭੁੱਲ ਗਏ। ਤੇ ਫਿਰ ਪੰਥ ਇਹੋ ਜਿਹੀ ਕਮੇਟੀ ਦਾ ਕੀ ਕਰੂਗਾ? ਇਹਨੂੰ ਮੁੜ ਸੁਰਜੀਤ ਕਰਨ ਲਈ, ਪੰਥ ਦੇ ਦੋਖੀਆਂ ਨੂੰ ਦੂਰ ਕਰਨ ਲਈ ਸਿੱਖਾਂ ਨੂੰ ਅੱਗੇ ਆਉਣਾ ਪਊਗਾ। ਇਹ YouTube ਦੇ ਉੱਤੇ ਮੇਰੇ ਵਰਗੇ ਦੋ ਚਾਰ ਜਿਹੜੇ ਬੰਦੇ ਬੋਲਦੇ ਆ, ਅਸੀਂ ਉਹਨਾਂ ਨੂੰ ਸੁਣ ਕੇ ਵਾਹ ਵਾਹ ਕਰਨ ਨਾਲ ਗੱਲ ਨਹੀਂ ਬਣਦੀ। ਤੁਸੀਂ ਇਹ ਦੱਸੋ ਕਿ ਐਸਜੀਪੀਸੀ ਦੀਆਂ ਵੋਟਾਂ ਬਣਵਾ ਲਈਆਂ, ਕਿੰਨਿਆਂ ਦੀਆਂ ਬਣਵਾ ਦਿੱਤੀਆਂ? ਇਹ ਸਵਾਲ ਦਾ ਜਵਾਬ ਦਿਓ ਡਿਸਕ੍ਰਿਪਸ਼ਨ ਦੇ ਵਿੱਚ। ਜੇਕਰ ਤੁਸੀਂ ਵਾਕਿਆ ਹੀ ਸੁਹਿਰਦ ਹੈਗੇ ਹੋ, ਪੰਜਾਬ ਨਾਮਾ ਨੂੰ ਸਬਸਕ੍ਰਾਈਬ ਕੀਤਾ ਹੋਇਆ ਬਹੁਤ ਧੰਨਵਾਦ, ਜਿਹਨੇ ਨਹੀਂ ਕੀਤਾ ਦੁਬਾਰੇ ਕਰ ਲਵੇ, ਫੇਰ ਕਰ ਲਏ, ਨਵੇਂ ਤਰੀਕੇ ਨਾਲ ਕਰ ਲਵੇ, ਘੰਟੀ ਜ਼ਰੂਰ ਦੱਬ ਦਿਓ। ਸਾਡਾ ਵੀਡੀਓ ਅਸੀਂ ਦਿਨ 'ਚ ਇੱਕ ਜਾਂ ਦੋ ਵੀਡੀਓ ਪਾਉਣੇ ਹੁੰਦੇ ਨੇ, ਤੁਹਾਡੇ ਕੋਲ ਪਹੁੰਚ ਜਾਣਗੇ। ਪਰ ਦਿੱਕਤ ਇਹੀ ਹੈ ਕਿ ਜਿਹੜੀ ਗੱਲ ਰਾਜੋਆਣਾ ਨੇ ਕਹੀ ਆ, ਇਹਨੂੰ ਤੁਸੀਂ ਸਮਝੋਗੇ? ਰਣਜੀਤ ਸਿੰਘ ਤਲਵੰਡੀ ਦੀ ਡੈਥ ਹੁੰਦੀ ਆ, ਸ਼ੋਕ ਸਮਾਚਾਰ ਐਡਵੋਕੇਟ ਧਾਮੀ ਪੜ੍ਹ ਦਿੰਦੇ ਨੇ, ਪਰ ਗੱਲ ਮੁੱਕਦੀ ਕੀ ਆ ਕਿ ਰਣਜੀਤ ਸਿੰਘ ਦੀ ਮੌਤ ਅਚਾਨਕ ਕਿਉਂ ਹੋ ਗਈ? ਚੰਗਾ ਭਲਾ ਸੀ, ਦਿਮਾਗੀ ਪਰੇਸ਼ਾਨੀ ਨਾਲ ਕਿਉਂ ਮਰਿਆ? ਕੀ ਬੋਝ ਸੀ ਉਹਦੇ ਉੱਤੇ? ਬੋਝ ਇਹ ਸੀ ਕਿ ਅਕਾਲੀ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਰਹੇ। ਉਹ ਕਿਤੇ ਵੀ ਜਾਂਦਾ ਸੀ ਤੇ ਉਹਨੂੰ ਲੱਗਦਾ ਸੀ ਕਿ ਅਸੀਂ ਜੋ ਸਿਧਾਂਤਾਂ ਤੋਂ ਪਿੱਛੇ ਹਟ ਗਏ ਆ, ਲੋਕ ਸਾਨੂੰ ਬਰਦਾਸ਼ਤ ਨਹੀਂ ਕਰ ਰਹੇ। ਇੱਕ ਸੱਚਾ ਸੁੱਚਾ ਅਕਾਲੀ ਉਹ ਦਿਲ ਦੇ ਉੱਪਰ ਭਾਰੀ ਰੱਖਿਆ ਹੋਇਆ ਸੀ ਉਹਨੇ। ਆਪਣੇ ਨੇੜੇ ਦੇ ਬੰਦਿਆਂ ਨਾਲ ਇਹੀ ਗੱਲਾਂ ਕਰਦਾ ਕਿ ਕਿ ਆਖਰ ਕਦੋਂ ਅਸੀਂ ਦੁਬਾਰਾ ਪੰਥਕ ਹੋ ਕੇ ਨਿਬੜਾਂਗੇ ਸਮਾਜ ਵਿੱਚ? ਕਿਉਂ ਇੱਕ ਪਰਿਵਾਰ ਕਰਕੇ ਪੂਰੇ ਦੇ ਪੂਰੇ ਪੰਥਕ ਪਾਰਟੀ ਨੂੰ ਗਰਕਾਇਆ ਜਾ ਰਿਹਾ? ਇਹ ਬੋਝ ਲੈ ਕੇ ਤਲਵੰਡੀ ਸਾਹਿਬ ਗਏ ਨੇ ਧਰਤੀ ਤੋਂ, ਤਾਂ ਉਹਨਾਂ ਦੀ ਮੌਤ ਹੋਈ ਆ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਹ ਮੌਤ ਹੈ ਜਾਂ ਕਤਲ ਹੈ।
ਮੈਨੂੰ ਤਾਂ ਮੌਤ ਨਹੀਂ ਲੱਗਦੀ। ਪੰਜ ਸਿੰਘ ਸਹਿਬਾਨਾਂ ਦੀ ਗੱਲ ਕਰਦੇ ਆ। ਆਖਰੀ ਗੱਲ, ਤੁਸੀਂ ਮੈਨੂੰ ਇਹ ਦੱਸੋ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਤੋਂ ਅੱਡ ਹੋ ਗਈ, ਉਹ ਕਹਿੰਦੇ ਜੀ ਅਸੀਂ ਆਪਣੀ ਲੜਾਈ ਆਪ ਲੜਾਂਗੇ। ਔਰ ਜਿਹੜੇ ਮੋਹਾਲੀ ਚੰਡੀਗੜ੍ਹ ਬਾਰਡਰ ਦੇ ਉੱਪਰ ਕਾਲਕਾ ਆਪਣੇ ਸਿਰਸਾ ਸਾਹਿਬ ਲੜ ਰਹੇ ਨੇ ਲੜਾਈ, ਜਾਂ ਹੋਰ ਪਤਵੰਤੇ ਲੜ ਰਹੇ ਨੇ, ਪਹਿਲਾਂ ਬਾਪੂ ਪੂਰਨ ਸਿੰਘ ਵੀ ਲੜਦਾ ਰਿਹਾ, ਸੂਰਤ ਸਿੰਘ ਜੀ ਵੀ ਲੜਦੇ, ਸੂਰਤ ਸਿੰਘ ਜੀ ਦੀ ਗੱਲ ਕਰਦਾ ਮੈਂ, ਉਹ ਵੀ ਲੜਦੇ ਰਹੇ ਨੇ, ਤੇ ਉਹਨਾਂ ਨੂੰ ਇਹਨਾਂ ਨੇ ਰੈਕੋਗਨਾਈਜ਼ ਨਹੀਂ ਕੀਤਾ ਤੇ ਬੰਦੀ ਸਿੰਘਾਂ ਦੀ ਲੜਾਈ ਆਪ ਲੜ ਰਹੇ ਨੇ। ਛੱਬੀ ਲੱਖ ਕਾਗਜ਼ ਅਸੀਂ ਰਾਸ਼ਟਰਪਤੀ ਕੋਲੇ ਲੈ ਕੇ ਜਾਂਦੇ ਹਾਂ, ਤੇ ਫਿਰ ਜਿਹੜਾ ਰਾਜਪਾਲ ਨੂੰ ਮਿਲੇ ਸੀ ਉਹ ਕੀ ਸੀ? ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਕੱਲ ਵਾਲਾ ਪਰਸੋਂ ਵਾਲਾ ਬਿਆਨ ਸੁਣੋ, ਤੁਹਾਨੂੰ ਲੱਗਿਆ ਬੰਦਾ ਕਿੰਨੀ ਬੇਸ਼ਰਮੀ ਦੇ ਨਾਲ ਝੂਠ ਬੋਲ ਰਿਹਾ। ਇਸ ਤੋਂ ਵੱਡੀ ਐਗਜ਼ਾਮਪਲ ਨਹੀਂ ਕੋਈ ਹੋ ਸਕਦੀ। ਸੁਖਦੇਵ ਸਿੰਘ ਢੀਂਡਸਾ ਨੂੰ ਵੀ ਬੁਲਾਉਂਗਾ, ਬੀਬੀ ਜਗੀਰ ਕੌਰ ਨੂੰ ਵੀ ਬੁਲਾਉਂਗਾ। ਉਹ ਭਰਾਵਾ, ਉਹ ਵੀ ਤਾਂ ਤੁਹਾਡੇ ਨਾਲ ਦੇ ਚੱਟੇ ਬੱਟੇ ਨੇ, ਉਹ ਕੋਈ ਬਹੁਤ ਦੁੱਧ ਉੱਤੇ ਨੇ। ਪੰਥ ਇਹੋ ਜਿਹੇ ਬੰਦਿਆਂ ਨੂੰ ਡਿਸਕ੍ਰੈਡਿਟ ਕਰਦਾ, ਨਹੀਂ ਚਾਹੀਦੇ ਪੰਥ ਨੂੰ ਇਹੋ ਜਿਹੇ ਬੰਦੇ। ਜੋ ਇਸ ਵੇਲੇ ਪੰਥ ਵਿੱਚ ਗੱਲਾਂ ਚੱਲ ਰਹੀਆਂ ਨੇ, ਅਸੀਂ ਉਹੀ ਅਹਿਸਾਸ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਹ ਸਾਡੇ ਆਪਣੇ ਵਿਚਾਰ ਨਹੀਂ ਹੈ, ਇਹ ਪੰਥ ਦੀਆਂ ਚਿੰਤਾਵਾਂ ਚੋਂ ਉਪਜੇ ਹੋਏ ਵਿਚਾਰ ਨੇ ਜੋ ਲਫ਼ਜ਼ ਸਾਡੇ ਲੈ ਕੇ ਤੁਹਾਡੇ ਨਾਲ ਸਾਂਝੇ ਹੋ ਰਹੇ ਨੇ। ਪੰਜਾਬ ਨਾਮਾ ਨੂੰ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਜੁੜੇ ਰਹੋ ਪੰਜਾਬ ਨਾਮਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।